ਉਹ ਵੀ ਤੁਹਾਡੇ ਭਵਨ ਦੇ ਵਿੱਚ ਪਹੁੰਚਣ, ਤੁਹਾਡੇ ਨਾਂ ਦੀ ਉਸਤਤ ਤੇ ਮਹਿਮਾ ਤੇ ਵਡਿਆਈ ਕਰਨ ਦੇ ਯੋਗ ਬਣਨ। ਜੋ ਮੰਗਿਆ ਗਿਆ ਵਾ ਪ੍ਰਵਾਨ ਕਰਨਾ ਪ੍ਰਭੂ ਯਿਸੂ ਰਾਜਾ, ਤੁਹਾਡੇ ਹੀ ਜਿੰਦੇ ਨਾਂ ਦੇ ਵਿੱਚ ਵਧੀਏ ਫੁੱਲੀਏ ਪਿਤਾ ਪਰਮੇਸ਼ਰ ਜੀ। ਅੰਗ ਸੰਗ ਹੋਣਾ ਵਾ। ਤੁਹਾਡੀ ਬਾਣੀ ਦਾ ਵਾਅਦਾ, ਜਿੱਥੇ ਦੋ ਜਾਂ ਤਿੰਨ ਰੂਹਾਂ ਇਕੱਠੀਆਂ ਹੋ ਕੇ ਮੈਨੂੰ ਯਾਦ ਕਰਨਗੀਆਂ, ਮੈਂ ਉੱਥੇ ਹਾਜ਼ਰ ਨਾਜ਼ਰ ਹੋਵਾਂਗਾ। ਆਪਣੇ ਵਾਅਦੇ ਦੇ ਮੁਤਾਬਕ ਇਸ ਜਗ੍ਹਾ ਦੇ ਉੱਤੇ ਹਾਜ਼ਰ ਤੇ ਨਾਜ਼ਰ ਹੋਣਾ। ਪਿਤਾ ਪਰਮੇਸ਼ਰ ਜੀ, ਦਇਆ ਕਰਨੀ, ਕਿਰਪਾ ਕਰਨੀ। ਜਿੰਨੀਆਂ ਦੁਆਵਾਂ ਕੀਤੀਆਂ ਜਾਣ ਕਬੂਲ ਪਾਏ ਜਾਂ ਤੁਹਾਨੂੰ ਸਵਰਗ ਦੇ ਪਸੰਦ ਹੋਣ। ਰਹਿੰਦੀ ਬਾਤ ਦਾ ਸਮਾਂ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ, ਸੰਭਾਲ ਕੇ ਰੱਖਣਾ ਪਿਤਾ ਪਰਮੇਸ਼ਰ ਜੀ। ਜੋ ਵੀ ਭੈਣ ਭਾਈ ਵਰਤ ਰੱਖ ਕੇ ਤੁਹਾਨੂੰ ਯਾਦ ਕਰਨ ਪਿਤਾ ਪਰਮੇਸ਼ਰ ਜੀ, ਉਹਨਾਂ ਨੂੰ ਵੀ ਹਿੰਮਤ ਤਾਕਤ ਬਖਸ਼ਣੀ ਆ, ਉਹਨਾਂ ਦੇ ਘਰਾਂ ਵਿੱਚ ਬਰਕਤਾਂ ਦੇਣੀਆਂ ਪਿਤਾ ਪਰਮੇਸ਼ਰ ਜੀ। ਅਮਨ ਚੈਨ ਸੁੱਖ ਸ਼ਾਂਤੀ ਹੋਏ ਪਿਤਾ ਪਰਮੇਸ਼ਰ ਉਹਨਾਂ ਦੇ ਘਰਾਂ ਵਿੱਚ। ਜੋ ਵੀ ਤੁਹਾਡੇ ਕੋਲੋਂ ਮੰਗਣ, ਉਹਨਾਂ ਨੂੰ ਦੁਆਵਾਂ ਵਿੱਚ ਉੱਤਰ ਦੇਣਾ ਆ ਪਿਤਾ ਪਰਮੇਸ਼ਰ ਜੀ। ਜੋ ਇਸ ਭਵਨ ਵਾਸਤੇ ਮੰਗਿਆ ਵਾ, ਪੂਰਨ ਕਰਨ ਵਾਲੇ ਪਰਮੇਸ਼ਰ ਦੇ ਪਿਤਾ ਪਰਮੇਸ਼ਰ ਜੀ, ਬੰਦ ਰਸਤਿਆਂ ਨੂੰ ਖੋਲ੍ਹਣ ਵਾਲਾ ਤੂੰ ਹੀ ਪਰਮੇਸ਼ਰ ਆ ਪਿਤਾ ਪਰਮੇਸ਼ਰ ਜੀ।
Hallelujah. Hallelujah.
ਜੋ ਆਉਣ ਵਾਲੇ ਦਿਨਾਂ ਵਿੱਚ ਪਿਤਾ ਪਰਮੇਸ਼ਰ ਜੀ, ਤੁਸੀਂ ਜਿੰਨੇ ਵੀ ਬੰਧਨ ਨੇ ਪਿਤਾ ਪਰਮੇਸ਼ਰ ਜੀ ਖੋਲ੍ਹਣ ਵਾਸਤੇ ਜਾ ਰਹੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਲੱਖਾਂ ਵਾਰੀ ਧੰਨਵਾਦ ਕਰਾਂਗੇ। ਜੋ ਤੁਹਾਡਾ ਈਸਟਰ ਦਾ ਦਿਹਾੜਾ ਨਜ਼ਦੀਕ ਆ ਰਿਹਾ, ਖੁਸ਼ੀਆਂ ਤੇ ਚਾਵਾਂ ਨਾਲ ਮਨਾਈਏ ਪਿਤਾ ਪਰਮੇਸ਼ਰ ਜੀ। ਸਭ ਟੀਮ ਦੇ ਅੰਗ ਸੰਗ ਵਾ, ਸਭਨਾਂ ਨੂੰ ਹਿੰਮਤ ਤਾਕਤ ਬਖਸ਼ਣੀ ਆ। ਗਾਉਣ ਵਜਾਉਣ ਦੀ ਪਿਤਾ ਪਰਮੇਸ਼ਰ ਜੀ ਸੁਰ ਕਲਾਮ ਤਾਕਤ ਬਖਸ਼ਣੀ ਆ। ਵਜਾਉਣ ਵਾਲਿਆਂ ਦੇ ਸਾਜ਼ ਪਿਤਾ ਪਰਮੇਸ਼ਰ ਜੀ, ਜਿਹੜੇ ਸਾਜ਼ ਵਜਾਉਂਦੇ ਨੇ, ਇਹਨਾਂ ਦੇ ਵੀ ਅੰਗ ਸੰਗ ਵਾ, ਸਭਨਾਂ ਨੂੰ ਹਿੰਮਤ ਤਾਕਤ ਬਖਸ਼ਣੀ ਆ। ਵੱਧ ਤੋਂ ਵੱਧ ਕਲੀਸਿਆ ਹੈ ਤੁਹਾਡੇ ਭਵਨ ਦੇ ਵਿੱਚ, ਤੁਹਾਡੇ ਨਾਲ ਦਾ ਜਲਾਲ ਜਾਵੇ। ਲੋੜਾਂ ਥੋੜਾਂ ਨੂੰ ਪੂਰੀਆਂ ਕਰਨ ਵਾਲੇ ਪਰਮੇਸ਼ਰ ਦੇ ਪਿਤਾ ਪਰਮੇਸ਼ਰ ਜੀ, ਦਇਆ ਕਰਨੀ ਆ, ਕਿਰਪਾ ਕਰਨੀ ਆ। ਜੋ ਅੱਜ ਦਾ ਵਚਨ ਸੁਣਾ ਜਾਏ, ਜੋ ਵੀ ਤੁਹਾਡੇ ਦਾਸ ਨੇ ਵਚਨ ਦੱਸਣਾ ਵਾ ਪਿਤਾ ਪਰਮੇਸ਼ਰ ਜੀ, ਆਪਣੇ ਦਾਸ ਨੂੰ ਆਇਆ ਆਗਣਾ ਤਾਇਆ ਵਚਨ ਬਖਸ਼ਣਾ ਪਿਤਾ ਪਰਮੇਸ਼ਰ ਜੀ, ਤਾਂ ਤੁਸੀਂ ਕਿ ਕਲੀਸਿਆ ਤੱਕ ਸੁਣਾ ਸਕੇ। ਦਇਆ ਕਰਨੀ, ਕਿਰਪਾ ਕਰਨੀ ਆ। ਜਿੰਨੀਆਂ ਦੁਆਵਾਂ ਕੀਤੀਆਂ ਗਈਆਂ ਜ਼ਰੂਰ ਪਾਏ ਗਏ, ਤੁਹਾਨੂੰ ਸਵਰਗ ਦੇ ਪਸੰਦ ਹੋਣ। ਰਹਿੰਦੀ ਬਾਤ ਦਾ ਸਮਾਂ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਆ, ਸੰਭਾਲ ਕੇ ਰੱਖਣਾ, ਪ੍ਰਾਰਥਨਾ ਸੁਣਨਾ, ਕਬੂਲ ਕਰਨਾ।
Hallelujah.
ਮੰਗਣਾ ਤੇਰੇ ਬੇਟੇ ਖੁਦਾਵੰਦ ਯਿਸੂ ਮਸੀਹ ਦੇ ਵਸੀਲੇ ਨਾਂ ਤੇ, ਆਮੀਨ।
ਆਮੀਨ। ਹਾਲੇਲੂਇਆ।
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 ਸੋ ਆਈਏ ਭਜਨ ਬੋਲਾਂਗੇ। ਮੈਂ ਇਬਨੇ ਖ਼ੁਦਾ ਨੂੰ ਮਹਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ, ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ। ਸਾਰੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਉਹ ਖੁਦਾਵੰਦ ਯਿਸੂ ਮਸੀਹ ਜਿਹੜਾ ਵਾ ਦੋ ਜਹਾਨਾਂ ਦਾ ਮਾਲਕ ਤੇ ਖਾਲਕ ਆ ਪਿਤਾ ਪਰਮੇਸ਼ਰ, ਉਹ ਨਬੀਆਂ ਦੇ ਉੱਤੇ ਸਰਦਾਰ ਬਣ ਕੇ ਰਿਹਾ। ਸਾਰੀ ਧਰਤੀ ਸਾਰੀ ਕਾਇਨਾਤ ਜਿਹੜੀ ਆ ਉਹ ਯਹੋਵਾ ਪਰਮੇਸ਼ਰ ਦੇ ਅਗਾੜੀ ਝੁਕਦੀ ਆ। ਸੋ ਭਜਨ ਬੋਲਾਂਗੇ, ਸਾਰਿਆਂ ਨੇ ਸਾਥ ਦੇਣਾ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖੁਦਾ
ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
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 ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖੁਦਾ ਨੂੰ ਮਹਿਸ਼ਰ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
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 ਉਸ ਜ਼ਿੰਦਗੀ ਪਾਕ ਗੁਜ਼ਾਰ ਦਿੱਤੀ, ਜਿੰਦ ਦੁਨੀਆ ਉੱਤੋਂ ਵਾਰ ਦਿੱਤੀ।
ਉਸ ਜ਼ਿੰਦਗੀ ਪਾਕ ਗੁਜ਼ਾਰ ਦਿੱਤੀ, ਦੁਨੀਆ ਉੱਤੋਂ ਵਾਰ ਦਿੱਤੀ।
ਉਸ ਜ਼ਿੰਦਗੀ ਪਾਕ ਗੁਜ਼ਾਰ ਦਿੱਤੀ, ਜਿੰਦ ਦੁਨੀਆ ਉੱਤੋਂ ਵਾਰ ਦਿੱਤੀ।
ਉਸ ਜ਼ਿੰਦਗੀ ਪਾਕ ਗੁਜ਼ਾਰ ਦਿੱਤੀ, ਦੁਨੀਆ ਉੱਤੋਂ ਵਾਰ ਦਿੱਤੀ।
ਉਹ ਜਿੰਦ ਦੁਨੀਆ ਉੱਤੋਂ ਵਾਰ ਦਿੱਤੀ।
ਦੁਨੀਆ ਉੱਤੋਂ ਵਾਰ ਦਿੱਤੀ।
ਉਹ ਜਿੰਦ ਦੁਨੀਆ ਉੱਤੋਂ ਵਾਰ ਦਿੱਤੀ।
ਦੁਨੀਆ ਉੱਤੋਂ ਵਾਰ ਦਿੱਤੀ।
ਉਸ ਪਾਪੀਆਂ ਔਗਣ ਹਾਰਿਆਂ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਉਸ ਪਾਪੀਆਂ ਔਗਣ ਹਾਰਿਆਂ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਉਸ ਪਾਪੀਆਂ ਔਗਣ ਹਾਰਿਆਂ ਦਾ ਗਮਖਾਰ ਨਾ ਆਖਾਂ ਤੇ ਕੀ ਆਖਾਂ।
ਉਸ ਪਾਪੀਆਂ ਔਗਣ ਹਾਰਿਆਂ ਦਾ ਗਮਖਾਰ ਨਾ ਆਖਾਂ ਤੇ ਕੀ ਆਖਾਂ।
ਗਮਖਾਰ ਨਾ ਆਖਾਂ ਤੇ ਕੀ ਆਖਾਂ।
ਗਮਖਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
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 ਉਹ ਸਾਫ਼ ਕਰੇ ਸਭ ਬਿਮਾਰਾਂ ਨੂੰ, ਲਾ ਪਾਪ ਦੀਆਂ ਭਰਮਾਰਾਂ ਨੂੰ।
ਉਹ ਸਾਫ਼ ਕਰੇ ਬਿਮਾਰਾਂ ਨੂੰ,
ਮੇਰੇ ਜਿਹੇ ਔਗਣ ਹਾਰਾਂ ਨੂੰ। ਮਾਫ ਕਰੇ ਬਿਮਾਰਾਂ ਨੂੰ, ਮੇਰੇ ਜਿਹੇ ਔਗਣ ਹਾਰਿਆਂ ਨੂੰ।
ਸਾਫ਼ ਕਰੇ ਬਿਮਾਰਾਂ ਨੂੰ, ਮੇਰੇ ਜਿਹੇ ਔਗਣ ਹਾਰਿਆਂ ਨੂੰ।
ਉਹ ਸਾਫ਼ ਕਰੇ ਬਿਮਾਰਾਂ ਨੂੰ, ਮੇਰੇ ਜਿਹੇ ਔਗਣ ਹਾਰਿਆਂ ਨੂੰ।
ਸਾਫ਼ ਕਰੇ ਬਿਮਾਰਾਂ ਨੂੰ, ਮੇਰੇ ਜਿਹੇ ਔਗਣ ਹਾਰਿਆਂ ਨੂੰ।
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 ਉਹ ਸੂਲੀ ਵਾਲੇ ਦਿਲਬਰ ਨੂੰ ਦਿਲਦਾਰ ਨਾ ਆਖਾਂ ਤੇ ਕੀ ਆਖਾਂ।
ਉਹ ਸੂਲੀ ਵਾਲੇ ਦਿਲਬਰ ਨੂੰ ਦਿਲਦਾਰ ਨਾ ਆਖਾਂ ਤੇ ਕੀ ਆਖਾਂ।
ਉਹ ਸੂਲੀ ਵਾਲੇ ਦਿਲਬਰ ਨੂੰ ਦਿਲਦਾਰ ਨਾ ਆਖਾਂ ਤੇ ਕੀ ਆਖਾਂ।
ਉਹ ਸੂਲੀ ਵਾਲੇ ਦਿਲਬਰ ਨੂੰ ਦਿਲਦਾਰ ਨਾ ਆਖਾਂ ਤੇ ਕੀ ਆਖਾਂ।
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 ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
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 ਉਹ ਮਾਫ ਕਰੇ ਤਸਵੀਰਾਂ ਨੂੰ, ਲਾ ਪਾਪ ਦੀਆਂ ਜ਼ੰਜੀਰਾਂ ਨੂੰ।
ਮਾਫ ਕਰੇ ਤਸਵੀਰਾਂ ਨੂੰ, ਲਾ ਪਾਪ ਦੀਆਂ ਜ਼ੰਜੀਰਾਂ ਨੂੰ।
ਮਾਫ ਕਰੇ ਤਸਵੀਰਾਂ ਨੂੰ, ਲਾ ਪਾਪ ਦੀਆਂ ਜ਼ੰਜੀਰਾਂ ਨੂੰ,
ਕਰੇ ਤਕਦੀਰਾਂ ਨੂੰ, ਪਾਪ ਦੀਆਂ ਜ਼ੰਜੀਰਾਂ ਨੂੰ,
ਪਾਪ ਦੀਆਂ ਜ਼ੰਜੀਰਾਂ ਨੂੰ,
ਪਾਪ ਦੀਆਂ ਜ਼ੰਜੀਰਾਂ ਨੂੰ,
ਪਾਪ ਦੀਆਂ ਜ਼ੰਜੀਰਾਂ ਨੂੰ।
ਪਾਪ ਦੀਆਂ ਜ਼ੰਜੀਰਾਂ ਨੂੰ।
ਮੈਂ ਇਬਨ ਮਰੀਅਮ ਨੂੰ ਜਨਤਾ ਦੀ ਸਰਕਾਰ ਦਾ ਆਖਾਂ ਤੇ ਕੀ ਆਖਾਂ। ਮੈਂ ਇਬਨ ਮਰੀਅਮ ਨੂੰ
ਦੀ ਸਰਕਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਮਰੀਅਮ ਨੂੰ ਜਨਤਾ ਦੀ ਸਰਕਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਮਰੀਅਮ ਨੂੰ ਜਨਤਾ ਦੀ ਸਰਕਾਰ ਦਾ ਆਖਾਂ ਤੇ ਕੀ ਆਖਾਂ।
ਸਰਕਾਰ ਦਾ ਆਖਾਂ ਤੇ ਕੀ ਆਖਾਂ।
ਸਰਕਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਸਰਦਾਰ ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਦਾ ਆਖਾਂ ਤੇ ਕੀ ਆਖਾਂ।
ਸਰਦਾਰ ਦਾ ਆਖਾਂ ਤੇ ਕੀ ਆਖਾਂ।
ਸਰਦਾਰ ਦਾ ਆਖਾਂ ਤੇ ਕੀ ਆਖਾਂ।
ਉਸ ਫਟੇ ਕਬਰ ਤੇ ਭਾਈਏ ਦੀ ਉੱਠ ਕੇ ਦਿੱਤੀ ਵਧਾਈ ਏ।
ਉਸ ਫਟੇ ਕਬਰ ਤੇ ਪਾਈਏ ਦੀ ਉੱਠ ਕੇ ਦਿੱਤੀ ਵਧਾਈ ਏ।
ਉਸ ਫਟੇ ਕਬਰ ਤੇ ਭਾਈਏ ਦੀ ਉੱਠ ਕੇ ਦਿੱਤੀ ਵਧਾਈ ਏ।
ਉਸ ਫਟੇ ਕਬਰ ਤੇ ਪਾਈਏ ਦੀ ਉੱਠ ਕੇ ਦਿੱਤੀ ਵਧਾਈ ਏ।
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 ਉਸ ਕਲਮਤੁੱਲਾ ਪਿਆਰੇ ਨੂੰ ਕਰਤਾਰ ਦਾ ਆਖਾਂ ਤੇ ਕੀ ਆਖਾਂ।
ਉਸ ਕਲਮਤੁੱਲਾ ਪਿਆਰੇ ਨੂੰ ਕਰਤਾਰ ਦਾ ਆਖਾਂ ਤੇ ਕੀ ਆਖਾਂ।
ਉਸ ਕਲਮਤੁੱਲਾ ਪਿਆਰੇ ਨੂੰ ਕਰਤਾਰ ਦਾ ਆਖਾਂ ਤੇ ਕੀ ਆਖਾਂ।
ਉਸ ਕਲਮਤੁੱਲਾ ਪਿਆਰੇ ਨੂੰ ਕਰਤਾਰ ਦਾ ਆਖਾਂ ਤੇ ਕੀ ਆਖਾਂ।
ਕਰਤਾਰ ਦਾ ਆਖਾਂ ਤੇ ਕੀ ਆਖਾਂ।
ਕਰਤਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨ ਖ਼ੁਦਾ ਨੂੰ ਮਹਿਸ਼ਰ ਦਾ ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੈਂ ਇਬਨੇ ਖ਼ੁਦਾ ਨੂੰ ਸਰਦਾਰ ਦਾ ਆਖਾਂ ਤੇ ਕੀ ਆਖਾਂ।
ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਮੁਖਤਾਰ ਦਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ।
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 ਮੈਂ ਇਬਨੇ ਖ਼ੁਦਾ ਨੂੰ ਮਹਸ਼ਰ ਦਾ ਮੁਖਤਾਰ ਨਾ ਆਖਾਂ ਤੇ ਕੀ ਆਖਾਂ। ਮੁਖਤਾਰ ਨਾ ਆਖਾਂ ਤੇ ਕੀ ਆਖਾਂ। ਸਭ ਨਬੀਆਂ ਵਲੀਆਂ ਕੁਤਬਾਂ ਦਾ ਸਰਦਾਰ ਨਾ ਆਖਾਂ ਤੇ ਕੀ ਆਖਾਂ। ਸਰਦਾਰ ਨਾ ਆਖਾਂ ਤੇ ਕੀ ਆਖਾਂ। Hallelujah, hallelujah,
Hallelujah, hallelujah,
hallelujah,
hallelujah,
hallelujah. ਆਈਏ ਇੱਕ ਭਜਨ ਅਸੀਂ ਹੋਰ ਸਾਰੀ ਸੰਗਤ ਦੇ ਨਾਲ ਮਿਲ ਕੇ ਬੋਲਾਂਗੇ। ਯਿਸੂ ਤੇਰੇ ਹੀ ਦਵਾਰੇ ਉੱਤੇ ਆ ਕੇ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ। ਤੇਰੇ ਵਚਨਾਂ ਨੂੰ ਮਨ 'ਚ ਵਸਾ ਕੇ ਜ਼ਿੰਦਗੀ ਦਾ ਸੁੱਖ ਮਿਲਦਾ, ਸੁੱਖ ਮਿਲਦਾ, ਸੁੱਖ ਮਿਲਦਾ। ਸਾਰੇ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਸੋ ਆਈਏ ਸਾਰੀ ਸੰਗਤ ਨੇ ਆਪਣੇ ਅੱਖਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ ਹੈ। ਆ ਯਿਸੂ ਤੇਰੇ ਹੀ ਦਵਾਰੇ।